ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਮੇਰਾ ਵਿਆਹ ਹੋਣ ਵਾਲਾ ਸੀ। ਮੇਰਾ ਨਾਮ ਪੂਜਾ। ਮੈਂ ਇੱਕ ਮਿਡਲ ਕਲਾਸ ਫੈਮਿਲੀ ਦੀ ਕੁੜੀ ਹਾਂ। ਮੇਰਾ ਵਿਆਹ ਸ਼ਹਿਰ ਦੇ ਸਭ ਤੋਂ ਅਮੀਰ ਇਨਸਾਨ ਜਗਦੀਪ ਦੇ ਨਾਲ ਹੋਣ ਵਾਲਾ ਸੀ। ਇਸ ਵਿਆਹ ਦੇ ਲਈ ਜਗਦੀਪ ਦੇ ਘਰ ਦੇ ਮੰਨ ਨਹੀਂ ਰਹੇ ਸੀ। ਉਹ ਆਪਣੇ ਮੁੰਡੇ ਦਾ ਵਿਆਹ ਕਿਸੇ ਅਮੀਰ ਕੁੜੀ ਨਾਲ ਹੀ ਕਰਵਾਉਣਾ ਚਾਹੁੰਦੇ ਸੀ, ਪਰ ਜਗਦੀਪ ਇਸ ਗੱਲ ਤੇ ਅੜਿਆ ਹੋਇਆ ਸੀ ਕਿ ਉਹ ਮੇਰੇ ਨਾਲ ਹੀ ਵਿਆਹ ਕਰਵਾਊਗਾ। ਘਰ ਦਾ ਮਾਹੌਲ ਕੁਝ ਖਾਸ ਨਹੀਂ ਸੀ, ਕਿਉਂਕਿ ਸਹੁਰੇ ਮੈਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ ਸੀ। ਪਰ ਜਗਦੀਪ ਮੈਨੂੰ ਪਿਆਰ ਕਰਨ ਲੱਗ ਪਿਆ ਸੀ। ਉਹ ਹਰ ਹਾਲ ਵਿੱਚ ਮੈਨੂੰ ਆਪਣੀ ਬਣਾਉਣਾ ਚਾਹੁੰਦਾ ਸੀ। ਮੇਰੇ ਤਾਂ ਦਿਲ ਵਿੱਚ ਕੋਈ ਇੱਦਾਂ ਦੀ ਗੱਲ ਵੀ ਨਹੀਂ ਸੀ। ਮੈਂ ਕੁਝ ਸੀਕਰੇਟ ਵਜ੍ਹਾ ਦਾ ਕਰਕੇ ਜਗਦੀਪ ਦੇ ਨਾਲ ਜੁੜੀ ਹੋਈ ਸੀ। ਉਹ ਮੈਨੂੰ ਪਸੰਦ ਆ ਗਿਆ ਸੀ। ਉਹਨੇ ਮੈਨੂੰ ਵਿਆਹ ਲਈ ਪ੍ਰਪੋਜ਼ ਕੀਤਾ ਤੇ ਮੈਂ ਹਾਂ ਕਰ ਦਿੱਤੀ। ਪਰ ਮੈਂ ਜਗਦੀਪ ਦੇ ਨਾਲ ਵਿਆਹ ਲਈ ਇਸ ਲਈ ਤਿਆਰ ਨਹੀਂ ਹੋਈ ਸੀ, ਕਿਉਂਕਿ ਉਹ ਇੱਕ ਰਈਸ ਇਨਸਾਨ ਸੀ। ਮੈਨੂੰ ਪੈਸਿਆਂ ਦਾ ਲਾਲਚ ਨਹੀਂ ਸੀ, ਪਰ ਉਹਦੇ ਘਰਦਿਆਂ ਨੂੰ ਇੱਦਾਂ ਲੱਗਦਾ ਸੀ ਮੇਰੇ ਬਾਰੇ ਕਿ ਮੈਂ ਪ੍ਰਾਪਰਟੀ ਦਾ ਕਰਕੇ ਉਹਦੇ ਨਾਲ ਵਿਆਹ ਲਈ ਹਾਂ ਕੀਤੀ ਆ। ਮੇਰੇ ਘਰਦਿਆਂ ਨੇ ਸਾਰੀ ਤਿਆਰੀ ਕਰ ਦਿੱਤੀ ਸੀ। ਵਿਆਹ ਬੜੀ ਧੂਮ-ਧਾਮ ਨਾਲ ਹੋਣਾ ਸੀ। ਜਿਸ ਜਗ੍ਹਾ ਤੇ ਮੇਰੇ ਘਰ ਵਾਲੇ ਨੇ ਅਰੇਂਜਮੈਂਟ ਆਪਣੇ ਵੱਲੋਂ ਕਰਵਾਇਆ ਸੀ ਤੇ ਵਿਆਹ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਦੇ ਨਾਲ ਸਹੁਰੇ ਘਰ ਆ ਗਈ ਸੀ। ਉਹਦਾ ਇੱਕ ਘਰ 7 ਮੰਜ਼ਲੀ ਸੀ, ਜਿੱਥੇ ਉਹ ਆਪਣੀ ਮੰਮੀ ਪਾਪਾ ਤੇ ਆਪਣੀ ਭੈਣ ਦੇ ਨਾਲ ਰਹਿੰਦਾ ਸੀ ਤੇ ਬਾਕੀ ਘਰ ਵਿੱਚ ਨੌਕਰ ਚਾਕਰ ਰਹਿੰਦੇ ਸੀ। ਜਦੋਂ ਪਹਿਲੀ ਵਾਰ ਮੈਂ ਆਪਣੇ ਸਹੁਰੇ ਘਰ ਵਿੱਚ ਪੈਰ ਰੱਖਿਆ ਤਾਂ ਮੇਰੀਆਂ ਅੱਖਾਂ ਹੀ ਖੁੱਲ੍ਹੀਆਂ ਰਹਿ ਗਈਆਂ। ਮੈਂ ਛੇਵੇਂ ਫਲੋਰ ਤੇ ਜਗਦੀਪ ਦੇ ਨਾਲ ਆ ਗਈ ਸੀ ਤੇ ਆਪਣੇ ਕਮਰੇ ਵਿੱਚ ਆ ਗਈ ਸੀ। ਸਾਡੇ ਕਮਰੇ ਨੂੰ ਬਹੁਤ ਹੀ ਸੋਹਣਾ ਸਜਾਇਆ ਹੋਇਆ ਸੀ। ਇਸ ਫਲੋਰ ਤੇ ਜਗਦੀਪ ਨੇ ਆਪਣਾ ਆਫਿਸ ਤੇ ਜਿਮ ਬਣਾਇਆ ਹੋਇਆ ਸੀ। ਸਵੇਰ ਨੂੰ ਜਿਮ ਇੰਸਟ੍ਰਕਟਰ ਆ ਕੇ ਸਾਨੂੰ ਦੋਨਾਂ ਨੂੰ ਟ੍ਰੇਨਿੰਗ ਦੇਣ ਵਾਲੇ ਸੀ। ਮੈਂ ਹਰ ਨਵੀਂ ਵਿਆਹੁਤੀ ਦੀ ਤਰ੍ਹਾਂ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਜਗਦੀਪ ਕਮਰੇ ਵਿੱਚ ਆ ਗਿਆ ਤੇ ਮੈਂ ਇੱਕ ਬਹੁਤ ਹੀ ਮਹਿੰਗਾ ਲਹਿੰਗਾ ਪਾਇਆ ਹੋਇਆ ਸੀ ਤੇ ਬਹੁਤ ਸੋਹਣੀ ਲੱਗ ਰਹੀ ਸੀ। ਮੈਂ ਕਾਫੀ ਲੰਬੀ ਤੇ ਕਾਫੀ ਚੰਗੀ ਫਿਗਰ ਵਾਲੀ ਕੁੜੀ ਸੀ। ਵਿਆਹ ਦੇ ਲਈ ਤਾਂ ਮੈਨੂੰ ਬਹੁਤ ਪ੍ਰਪੋਜ਼ ਆਏ ਸੀ, ਪਰ ਪਤਾ ਨਹੀਂ ਕਿਉਂ ਮੈਨੂੰ ਜਗਦੀਪ ਪਸੰਦ ਆ ਗਿਆ ਸੀ। ਉਹ ਮੈਨੂੰ ਦੇਖ ਕੇ ਮੁਸਕਰਾਉਣ ਲੱਗਾ ਤੇ ਮੇਰੇ ਕੋਲ ਆ ਕੇ ਬੈਠ ਕੇ ਉਹਨੇ ਮੇਰਾ ਹੱਥ ਫੜ ਲਿਆ ਤੇ ਮੂੰਹ ਦਿਖਾਈ ਤੇ ਉਹਨੇ ਮੈਨੂੰ ਬਹੁਤ ਮਹਿੰਗੀ ਡਾਇਮੰਡ ਦੀ ਰਿੰਗ ਪਾਈ ਸੀ। ਉਸ ਡਾਇਮੰਡ ਦੀ ਰਿੰਗ ਨੂੰ ਤਾਂ ਮੈਂ ਦੇਖਦੀ ਹੀ ਰਹਿ ਗਈ। ਉਹਦੀ ਤਾਂ ਕਰੋੜਾਂ ਦੀ ਕੀਮਤ ਹੋਊਗੀ। ਜਗਦੀਪ ਨੇ ਮੇਰੇ ਚਿਹਰੇ ਦੀ ਚਮਕ ਨੂੰ ਪਹਿਚਾਣ ਲਿਆ ਸੀ ਤੇ ਕਹਿਣ ਲੱਗਾ, "ਲੱਗਦਾ ਇਹ ਰਿੰਗ ਤੈਨੂੰ ਬਹੁਤ ਪਸੰਦ ਆਈ ਆ।" ਮੈਂ ਮੁਸਕਰਾ ਕੇ ਉਹਦੇ ਗਲੇ ਲੱਗ ਗਈ। ਮੈਂ ਕਿਹਾ, "ਹਾਂ, ਇਹ ਬਹੁਤ ਸੋਹਣੀ ਆ।" ਜਗਦੀਪ ਨੂੰ thank you ਕਿਹਾ ਤੇ ਉਹਨੇ ਫਟਾਫਟ ਆਪਣੇ ਹੱਥ ਮੇਰੇ ਗੱਲ੍ਹਾਂ ਤੇ ਰੱਖ ਦਿੱਤੇ ਤੇ ਮੇਰੇ ਬੁੱਲ੍ਹਾਂ ਨੂੰ ਚੁੰਮਣ ਲੱਗ ਗਿਆ। ਕਹਿਣ ਲੱਗਾ ਕਿ ਸਾਡੇ ਲਈ ਅੱਜ ਦਾ ਦਿਨ ਬਹੁਤ ਖਾਸ। ਕੱਲ੍ਹ ਪਾਪਾ ਸਾਡੀ ਪ੍ਰਾਪਰਟੀ ਦਾ ਹਿੱਸਾ ਮੇਰੇ ਨਾਮ ਕਰਵਾਉਣ ਵਾਲੇ ਆ। ਮੇਰੇ ਵਿਆਹ ਤੋਂ ਬਾਅਦ ਸਾਰੀ ਜਾਇਦਾਦ ਮੈਨੂੰ ਹੀ ਮਿਲਣ ਵਾਲੀ ਆ।
ਮੈਂ ਉਹਦਾ ਹੱਥ ਫੜ ਕੇ ਕਿਹਾ ਕਿ ਮੈਂ ਤੇਰੇ ਨਾਲ ਬਹੁਤ ਖੁਸ਼ ਹਾਂ, ਬਸ ਇੱਦਾਂ ਹੀ ਤੁਸੀਂ ਮਿਹਨਤ ਕਰਦੇ ਰਹੋ ਤੇ ਤਰੱਕੀ ਹਾਸਲ ਕਰੋ। ਉਹਨੇ ਕਿਹਾ ਕਿ ਜੇ ਤੂੰ ਮੇਰਾ ਸਾਥ ਦੇਵੇਂਗੀ ਤਾਂ ਮੈਂ ਬਹੁਤ ਕੁਝ ਹਾਸਲ ਕਰ ਸਕਦਾ। ਮੈਂ ਜਗਦੀਪ ਦੇ ਨਾਲ ਕੰਮ ਕਰਦੀ ਸੀ ਤੇ ਉਹਦੀ ਪਰਸਨਲ ਅਸਿਸਟੈਂਟ ਘੱਟ, ਬਾਡੀਗਾਰਡ ਜ਼ਿਆਦਾ ਸੀ। ਜਗਦੀਪ ਨੇ ਕਿਹਾ ਕਿ ਮੇਰੇ ਤੋਂ ਤੇਰੇ ਬਿਨਾਂ ਰਹਿਣ ਨਹੀਂ ਹੁੰਦਾ, ਮੈਂ ਤੈਨੂੰ ਆਪਣੀ ਬਣਾਉਣਾ ਚਾਹੁੰਦਾ। ਉਹ ਮੇਰੇ ਕੋਲ ਆ ਗਿਆ, ਮੈਨੂੰ ਪਿਆਰ ਕਰਨ ਲੱਗ ਪਿਆ। ਕੁਝ ਦੇਰ ਬਾਅਦ ਕਮਰੇ ਦਾ ਨਜ਼ਾਰਾ ਬਿਲਕੁਲ ਬਦਲ ਗਿਆ ਸੀ। ਚਾਦਰ 'ਤੇ ਖੂਨ ਫੈਲ ਗਿਆ ਸੀ। ਮੇਰਾ ਖੂਨ ਸੀ। ਮੇਰਾ ਘਰ ਵਾਲਾ ਡਰ ਗਿਆ ਤੇ ਕੰਬਣ ਲੱਗ ਪਿਆ। ਸ਼ਾਇਦ ਮੇਰੇ ਵਿਆਹ ਦੀ ਪਹਿਲੀ ਤੇ ਆਖਰੀ ਰਾਤ ਬਣਨ ਵਾਲੀ ਸੀ। ਜਗਦੀਪ ਮੈਨੂੰ ਦੇਖ ਕੇ ਹੈਰਾਨ ਰਹਿ ਗਿਆ। ਮੈਂ ਕਿਹਾ, ਮੈਂ ਤੇਰੇ ਲਈ ਸਭ ਦਰਦ ਸਹਿ ਲਊਂਗੀ। ਮੇਰਾ ਘਰ ਵਾਲਾ ਮੇਰੇ ਕੋਲ ਆ ਕੇ ਕਹਿਣ ਲੱਗਾ ਕਿ ਮੈਂ ਤੈਨੂੰ ਮਰਨ ਨਹੀਂ ਦੇਊਂਗਾ। ਉਹ ਮੇਰੇ ਬੁੱਲ੍ਹਾਂ 'ਤੇ ਕਿਸ ਕਰਨ ਲੱਗ ਗਿਆ ਤੇ ਫਿਰ ਮੈਨੂੰ ਚੁੱਕ ਕੇ ਹਸਪਤਾਲ ਲੈ ਗਿਆ। ਜਦੋਂ ਉਹਦੇ ਘਰਦਿਆਂ ਨੇ ਮੇਰਾ ਹਾਲ ਦੇਖਿਆ ਤਾਂ ਸਾਰੇ ਹੈਰਾਨ ਰਹਿ ਗਏ। ਸਾਰੇ ਘਰਦਿਆਂ ਨੂੰ ਭੱਜ ਦੌੜ ਪੈ ਗਈ ਸੀ। ਇੱਦਾਂ ਹੰਗਾਮਾ ਹੋ ਗਿਆ ਸੀ। ਉਹਨੂੰ ਦੇਖ ਕੇ ਤਾਂ ਮੈਨੂੰ ਸ਼ਰਮ ਆਉਣ ਲੱਗ ਪਈ ਸੀ। ਉਹਨੇ ਫਟਾਫਟ ਮੈਨੂੰ ਆਪਣੀ ਗੱਡੀ ਵਿੱਚ ਬਿਠਾਇਆ ਤੇ ਘਰ ਦੇ ਲਾਗੇ ਤੇ ਹੀ ਹਸਪਤਾਲ ਵਿੱਚ ਪਹੁੰਚ ਗਿਆ। ਇਹ ਬਹੁਤ ਵੱਡਾ ਹਸਪਤਾਲ ਤੇ ਅਮੀਰ ਲੋਕਾਂ ਦਾ ਟਰੀਟਮੈਂਟ ਇੱਥੇ ਹੁੰਦਾ ਸੀ। ਪਹਿਲਾਂ ਤਾਂ ਉਹ ਬਹੁਤ ਹੀ ਐਮਰਜੈਂਸੀ ਰੂਮ ਵਿੱਚ ਲੈ ਗਏ। ਮੈਨੂੰ ਦੇਖ ਕੇ ਹਸਪਤਾਲ ਵਿੱਚ ਵੀ ਭੱਜ ਦੌੜ ਹੋਣ ਲੱਗ ਪਈ। ਡਾਕਟਰ ਨੇ ਜਦੋਂ ਮੇਰਾ ਹਾਲ ਦੇਖਿਆ ਤੇ ਉਹਦੀਆਂ ਚੀਕਾਂ ਹੀ ਨਿਕਲ ਗਈਆਂ, ਕਿਉਂਕਿ ਮੇਰੇ ਪੈਰਾਂ ਦੇ ਵਿੱਚ ਖੂਨ। ਇੱਦਾਂ ਹੋਇਆ ਸੀ ਕਿ ਮੈਂ ਕਿਸੇ ਜ਼ਰੂਰੀ ਮਿਸ਼ਨ 'ਤੇ ਸੀ। ਮੈਂ ਇੱਕ ਗੁਪਤ ਨੌਕਰੀ ਕਰਦੀ ਸੀ ਤੇ ਇੱਕ ਸੀਕਰੇਟ ਮਿਸ਼ਨ ਦੇ ਲਈ ਮੈਂ ਕੈਨੇਡਾ ਜਾ ਰਹੀ ਸੀ। ਉੱਥੇ ਉਸੇ ਫਲਾਈਟ ਵਿੱਚ ਮੈਨੂੰ ਜਗਦੀਪ ਮਿਲਿਆ। ਉਹ ਉਸ ਵਕਤ ਕੈਨੇਡਾ ਜਾ ਰਿਹਾ ਸੀ। ਮੈਨੂੰ ਉਹਦੀ ਲਾਗੇ ਵਾਲੀ ਸੀਟ ਮਿਲੀ ਸੀ। ਉਸ ਤੇ ਫਲਾਈਟ ਵਿੱਚ ਸਾਡੇ ਦੋਨਾਂ ਦੇ ਵਿੱਚ ਬਹੁਤ ਥੋੜ੍ਹੀਆਂ ਬਹੁਤੀਆਂ ਗੱਲਾਂ ਹੋਈਆਂ, ਕਿਉਂਕਿ ਕੁਝ ਘੰਟਿਆਂ ਦਾ ਲੰਬਾ ਸਫ਼ਰ ਸੀ ਤੇ ਆਪਣੇ ਕੰਮਾਂ ਦੇ ਵਿੱਚ ਅਸੀਂ ਥੋੜ੍ਹਾ ਗੱਲਾਂ ਬਾਤਾਂ ਕਰ ਰਹੇ ਸੀ। ਮੇਰੀ ਤੇ ਜਗਦੀਪ ਦੀ ਪਹਿਲੀ ਮੁਲਾਕਾਤ ਸੀ। ਕੈਨੇਡਾ ਪਹੁੰਚ ਕੇ ਵੀ ਅਸੀਂ ਇੱਕ ਦੂਜੇ ਤੋਂ ਅਲੱਗ ਹੋ ਗਏ। ਮੈਂ ਜਿਸ ਹੋਟਲ ਵਿੱਚ ਰੁਕੀ ਸੀ, ਅਚਾਨਕ ਉੱਥੇ ਹੀ ਫਿਰ ਮੇਰੀ ਮੁਲਾਕਾਤ ਜਗਦੀਪ ਦੇ ਨਾਲ ਹੋ ਗਈ। ਮੈਂ ਉਹਨੂੰ ਕਿਹਾ ਕਿ ਤੂੰ ਮੇਰਾ ਪਿੱਛਾ ਤਾਂ ਨਹੀਂ ਕਰ ਰਿਹਾ? ਉਹ ਹੱਸਣ ਲੱਗ ਪਿਆ ਤੇ ਕਹਿਣ ਲੱਗਿਆ, ਕਿਤੇ ਤੂੰ ਮੇਰਾ ਪਿੱਛਾ ਤਾਂ ਨਹੀਂ ਕਰ ਰਹੀ? ਮੈਂ ਹੱਸ ਕੇ ਕਿਹਾ, ਹਾਂ, ਮੈਂ ਤੇਰਾ ਪਿੱਛਾ ਕਰ ਰਹੀ ਹਾਂ। ਫਿਰ ਮੈਂ ਕਿਹਾ ਕਿ ਮੈਂ ਆਪਣੇ ਆਫਿਸ ਦੇ ਕੁਝ ਕੰਮ ਲਈ ਇੱਥੇ ਆਈ ਹਾਂ ਤੇ ਤੁਸੀਂ? ਉਹਨੇ ਕਿਹਾ ਕਿ ਮੈਂ ਵੀ ਆਪਣੇ ਬਿਜ਼ਨਸ ਦੇ ਕੰਮ ਲਈ ਇੱਥੇ ਆਇਆ, ਪਰ ਮੈਂ ਵੀ ਲੰਬੇ ਸਮੇਂ ਦੇ ਲਈ ਇੱਥੇ ਨਹੀਂ ਰੁਕਣਾ। ਇਹ ਗੱਲ ਕਰਦੇ ਉਹਦੇ ਚਿਹਰੇ 'ਤੇ ਮੈਨੂੰ ਕੋਈ ਪਰੇਸ਼ਾਨੀ ਦਿਸ ਰਹੀ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਪਰੇਸ਼ਾਨ ਲੱਗ ਰਹੇ ਹੋ, ਕਦੀ ਫ੍ਰੀ ਹੋਏ ਤਾਂ ਮੇਰੇ ਨਾਲ ਡਰਿੰਕ ਕਰ ਲਓ, ਸ਼ਾਇਦ ਤੁਹਾਨੂੰ ਚੰਗਾ। ਉਹਨੇ ਹੱਸ ਕੇ ਕਿਹਾ ਕਿ ਹਾਂ, ਜ਼ਰੂਰ ਜ਼ਰੂਰ। ਇਹ ਕਹਿ ਕੇ ਆਪਣੇ ਆਪਣੇ ਕੰਮਾਂ ਵਿੱਚ ਅਸੀਂ ਲੱਗ ਪਏ। ਸਾਡਾ ਕਮਰਾ ਵੀ ਇੱਕ ਦੂਜੇ ਦੇ ਲਾਗੇ ਲਾਗੇ ਹੀ ਸੀ। ਜਗਦੀਪ ਨੇ ਆਪਣਾ ਕੰਮ ਖਤਮ ਕਰਕੇ ਮੇਰੇ ਕਮਰੇ ਦੀ ਬੈਲ ਵਜਾਈ। ਮੈਂ ਦਰਵਾਜ਼ਾ ਖੋਲ੍ਹਿਆ ਤੇ ਉਹ ਅੰਦਰ ਆ ਗਿਆ। ਕਹਿਣ ਲੱਗਿਆ, ਮੈਂ ਤੁਹਾਨੂੰ ਡਿਸਟਰਬ ਤਾਂ ਨਹੀਂ ਕੀਤਾ? ਮੈਂ ਕਿਹਾ, ਮੇਰਾ ਕੰਮ ਖਤਮ ਹੋ ਗਿਆ। ਮੈਂ ਬੋਰ ਹੋ ਰਹੀ ਸੀ, ਇਹੀ ਸੋਚ ਰਹੀ ਸੀ ਕਿ ਥੋੜ੍ਹਾ ਕੈਨੇਡਾ ਵਿੱਚ ਘੁੰਮ ਲਵਾਂ, ਪਰ ਮੈਂ ਆਫਿਸ ਟ੍ਰਿਪ 'ਤੇ ਇੱਥੇ ਆਈ ਹਾਂ ਤੇ ਮੇਰੇ ਕੋਲ ਐਕਸਟਰਾ ਪੈਸੇ ਵੀ ਨਹੀਂ।
ਤਾਂ ਲੱਗਦਾ ਮੈਨੂੰ ਤੁਰ ਕੇ ਹੀ ਘੁੰਮਣਾ ਪਊਗਾ। ਇਹ ਕਹਿ ਕੇ ਮੈਂ ਹੱਸਣ ਲੱਗ ਪਈ। ਉਹਨੇ ਕਿਹਾ ਕਿ ਮੈਂ ਵੀ ਬੋਰ ਹੋ ਰਿਹਾ ਵਾਂ, ਮੇਰੇ ਨਾਲ ਚੱਲ, ਮੈਂ ਤੈਨੂੰ ਘੁਮਾ ਦਿੰਦਾ, ਮੇਰੇ ਕੋਲ ਗੱਡੀ ਵੀ ਆ। ਮੈਂ ਕਿਹਾ, ਤੁਹਾਡਾ ਖਾਮਖਾਹ ਖਰਚਾ ਹੋ ਜਾਊਗਾ। ਉਹਨੇ ਕਿਹਾ, ਮੈਂ ਇੱਕ ਇੰਡਸਟਰੀਅਲਿਸਟ ਆਂ ਤੇ ਇੰਨੇ ਛੋਟੇ-ਮੋਟੇ ਖਰਚੇ ਦੀ ਪਰਵਾਹ ਨਹੀਂ ਕਰਦਾ। ਮੈਂ ਉਹਦੇ ਵੱਲ ਦੇਖਣ ਲੱਗ ਪਈ ਤੇ ਉਹਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਸੀ। ਉਹਨੇ ਕਿਹਾ ਕਿ ਕੀ ਗੱਲ ਆ, ਪਰੇਸ਼ਾਨ ਕਿਉਂ ਆ, ਸਭ ਕੁਝ ਠੀਕ? ਇੰਡੀਆ ਜਾ ਕੇ ਤੂੰ ਮੈਨੂੰ ਟਰੀਟ ਕਰ ਦੇਈਂ। ਅਸੀਂ ਦੋਵੇਂ ਘੁੰਮਣ ਲਈ ਚਲੇ ਗਏ ਤੇ ਸਾਡੇ ਉਹ 6 ਦਿਨ ਇੱਕ ਯਾਦਗਾਰ ਬਣ ਕੇ ਰਹਿ ਗਏ। ਅਸੀਂ ਕੈਨੇਡਾ ਦੀ ਗਲੀ-ਗਲੀ ਵਿੱਚ ਘੁੰਮਣ ਲੱਗ ਗਏ, ਪਰ ਵਕਤ ਆ ਗਿਆ ਸੀ ਕਿ ਸਾਨੂੰ ਵਾਪਸ ਜਾਣਾ ਪੈਣਾ ਸੀ। ਮੈਂ ਕਿਹਾ ਕਿ ਜਗਦੀਪ, ਮੈਂ ਤੇਰੇ ਨਾਲ ਇੰਨਾ ਵਕਤ ਬਿਤਾ ਕੇ ਬਹੁਤ ਖੁਸ਼ ਹੋਈ ਹਾਂ, ਪਰ ਇੱਥੇ ਮੇਰਾ ਕੰਮ ਖਤਮ ਹੋ ਗਿਆ। ਤੂੰ ਕਦੋਂ ਤੱਕ ਇੰਡੀਆ ਜਾ ਰਿਹਾ ਵਾਂ? ਦੱਸ, ਮੈਂ ਤੈਨੂੰ ਟਰੀਟ ਦੇ ਦੇਊਂਗੀ। ਉਹਦੇ ਚਿਹਰੇ ਤੇ ਫਿਰ ਮੈਨੂੰ ਪਰੇਸ਼ਾਨੀ ਜਿਹੀ ਦਿਸੀ। ਅਚਾਨਕ ਉਹਦੇ ਹੱਥਾਂ ਤੇ ਮੈਂ ਆਪਣਾ ਹੱਥ ਰੱਖ ਦਿੱਤਾ ਤੇ ਕਿਹਾ, ਜਗਦੀਪ, ਤੂੰ ਕਾਫੀ ਪਰੇਸ਼ਾਨ ਲੱਗ ਰਿਹਾ, ਜੇ ਬੁਰਾ ਨਾ ਮੰਨੇ ਤਾਂ ਮੇਰੇ ਨਾਲ ਤੂੰ ਆਪਣੀ ਗੱਲ ਕਰ ਸਕਦਾ। ਮੈਂ ਮਾਮੂਲੀ ਕੁੜੀ ਦਿਖਦੀ ਆਂ, ਪਰ ਸ਼ਾਇਦ ਮੈਂ ਤੇਰੇ ਕੰਮ ਆ ਜਾਵਾਂ। ਉਹ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਤੂੰ ਮੇਰੇ ਕੀ ਕੰਮ ਆਉਂਗੀ? ਮੈਂ ਕਿਹਾ, ਮੈਨੂੰ ਕਮਜ਼ੋਰ ਕੁੜੀ ਨਾ ਸਮਝ, ਤੂੰ ਆਪਣੀ ਪਰੇਸ਼ਾਨੀ ਦੱਸ, ਦੇਖ ਮੈਂ ਕਿੱਦਾਂ ਤੇਰੀ ਪਰੇਸ਼ਾਨੀ ਨੂੰ ਦੂਰ ਕਰਦੀ ਆਂ। ਜਗਦੀਪ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਇੰਡੀਆ ਵਿੱਚ ਮੈਨੂੰ ਲਾਈਫ ਥ੍ਰੈਟਸ ਮਿਲ ਰਹੇ ਆ, ਜਿਨ੍ਹਾਂ ਦਾ ਕਰਕੇ ਮੈਂ ਕੈਨੇਡਾ ਆਇਆ ਸੀ। ਮੇਰੇ ਪਾਪਾ ਚਾਹੁੰਦੇ ਆ ਕਿ ਮੈਂ ਇੱਥੇ ਹੀ ਰਹਾਂ ਜਦੋਂ ਤੱਕ ਉਹਨਾਂ ਨੂੰ ਪਤਾ ਨਾ ਲੱਗ ਜਾਏ, ਜੋ ਮੈਨੂੰ ਜਾਨੋਂ ਮਾਰਨਾ ਚਾਹੁੰਦੇ ਆ। ਮੈਂ ਕਿਹਾ, ਇੱਦਾਂ ਤਾਂ ਬਹੁਤ ਸੌਖਾ ਤਰੀਕਾ। ਮੇਰੇ ਵੱਲ ਦੇਖਣ ਲੱਗਿਆ। ਮੈਂ ਮੁਸਕਰਾ ਕੇ ਕਿਹਾ ਕਿ ਤੂੰ ਮੈਨੂੰ ਆਪਣੀ ਪਰਸਨਲ ਸੈਕਟਰੀ ਦੀ ਨੌਕਰੀ ਤੇ ਰੱਖ ਲੈ। ਉਹਨੇ ਕਿਹਾ, ਇਹਦੇ ਨਾਲ ਕੀ ਫਾਇਦਾ ਹੋਊਗਾ? ਮੈਂ ਕਿਹਾ, ਮੈਂ ਕਰਾਟੇ ਜਾਣਦੀ ਹਾਂ, ਤੇਰੀ ਪੀਏ ਹੋਣ ਦੇ ਨਾਲ-ਨਾਲ ਤੇਰੀ ਬਾਡੀਗਾਰਡ ਦਾ ਵੀ ਕੰਮ ਕਰੂੰਗੀ, ਤੈਨੂੰ ਕੋਈ ਹੱਥ ਨਹੀਂ ਲਾ ਸਕਦਾ। ਮੇਰੀ ਗੱਲ ਸੁਣ ਕੇ ਜਗਦੀਪ ਹੱਸਣ ਲੱਗ ਪਿਆ। ਕਹਿਣ ਲੱਗਾ, ਮੇਰੇ ਕੋਲ ਆਪਣੇ ਬਾਡੀਗਾਰਡ ਦੀ ਪੂਰੀ ਟੀਮ ਆ, ਤੂੰ ਕਰਾਟੇ ਚੈਂਪੀਅਨ ਮੇਰਾ ਬਾਡੀਗਾਰਡ ਬਣਨਾ ਚਾਹੁੰਦੀ ਆ? ਜੇ ਹਮਲਾਵਰਾਂ ਦੇ ਕੋਲ ਬੰਦੂਕਾਂ ਹੋਈਆਂ ਤਾਂ ਤੂੰ ਕੀ ਕਰੇਂਗੀ? ਮੈਂ ਕਿਹਾ, ਤੂੰ ਮੇਰੇ ਟੈਲੈਂਟ ਤੇ ਟਰੱਸਟ ਨਹੀਂ ਕਰ ਸਕਦਾ? ਬਹੁਤ ਬੁਰਾ ਇਨਸਾਨ ਆ। ਅਚਾਨਕ ਉਹ ਸੀਰੀਅਸ ਹੋ ਗਿਆ ਤੇ ਕਹਿਣ ਲੱਗਾ, ਮੈਂ ਟਰੱਸਟ ਕਰਨਾ ਚਾਹੁੰਦਾ, ਪਰ ਕਿਸੇ ਇੱਦਾਂ ਦੀ ਕੁੜੀ ਤੇ ਜੋ ਮੈਨੂੰ ਸੰਭਾਲ ਸਕੇ। ਮੈਂ ਆਪਣਾ ਇੰਨਾ ਵੱਡਾ ਬਿਜ਼ਨਸ ਸੰਭਾਲ ਲੈਂਦਾ ਹਾਂ, ਪਰ ਮੈਂ ਚਾਹੁੰਦਾ ਹਾਂ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਹੋਵੇ ਜੋ ਮੈਨੂੰ ਸੰਭਾਲ ਲਵੇ। ਉਹਦੀਆਂ ਗੱਲਾਂ ਸੁਣ ਕੇ ਮੈਂ ਉਹਦੇ ਵੱਲ ਦੇਖਣ ਲੱਗ ਪਈ। ਮੈਂ ਕਿਹਾ, ਜਗਦੀਪ, ਤੈਨੂੰ ਜਲਦੀ ਇੱਦਾਂ ਦੀ ਕੋਈ ਕੁੜੀ ਮਿਲ ਜਾਊਗੀ, ਮੈਨੂੰ ਪੂਰਾ ਭਰੋਸਾ, ਤੂੰ ਬਹੁਤ ਚੰਗਾ ਇਨਸਾਨ ਆ ਤੇ ਦੇਖੀਂ ਇੱਕ ਦਿਨ ਚੰਗੀ ਕੁੜੀ ਮਿਲੂਗੀ। ਮੈਂ ਉੱਠ ਕੇ ਆਪਣਾ ਸਮਾਨ ਪੈਕ ਕਰਨ ਲੱਗ ਪਈ। ਮੈਂ ਕਿਹਾ, ਤੇਰੇ ਨਾਲ ਕੁਝ ਦਿਨ ਬਿਤਾ ਕੇ ਮੈਨੂੰ ਚੰਗਾ ਲੱਗਿਆ, ਪਰ ਹੁਣ ਮੈਂ ਇੱਥੇ ਨਹੀਂ ਰੁਕ ਸਕਦੀ, ਮੈਨੂੰ ਵਾਪਸ ਆਪਣੇ ਦੇਸ਼ ਜਾਣਾ ਹੀ ਪੈਣਾ। ਉਹਨੇ ਮੈਨੂੰ ਪੁੱਛਿਆ ਕਿ ਕਿੰਨੇ ਵਜੇ ਦੀ ਫਲਾਈਟ ਆ? ਮੈਂ ਕਿਹਾ, ਸਵੇਰ ਨੂੰ 11 ਵਜੇ ਦੀ ਫਲਾਈਟ। ਅਗਲੇ ਦਿਨ ਵਾਪਸ ਆਪਣੇ ਦੇਸ਼ ਜਾਣ ਲਈ ਤੁਰ ਪਈ ਸੀ।
ਫਲਾਈਟ ਵਿੱਚ ਬੈਠ ਕੇ ਮੈਨੂੰ ਕਾਫੀ ਉਦਾਸੀ ਮਹਿਸੂਸ ਹੋ ਰਹੀ ਸੀ। ਮੈਂ ਬਸ ਜਗਦੀਪ ਬਾਰੇ ਸੋਚ ਰਹੀ ਸੀ ਤਾਂ ਮੇਰੇ ਸਾਹਮਣੇ ਆ ਕੇ ਕੋਈ ਮੇਰੇ ਲਾਗੇ ਦੀ ਸੀਟ ਤੇ ਬੈਠ ਗਿਆ। ਪਹਿਲਾਂ ਮੈਂ ਉਹਦੇ ਵੱਲ ਨੂੰ ਮੁੜ ਕੇ ਨਹੀਂ ਦੇਖਿਆ, ਆਪਣੇ ਮੋਬਾਈਲ ਵਿੱਚ ਬਿਜ਼ੀ ਸੀ। ਜਦੋਂ ਮੇਰੇ ਲਾਗੇ ਆ ਕੇ ਕੋਈ ਬੈਠਾ ਤੇ ਉਹਨੇ ਮੈਨੂੰ ਕਿਹਾ ਕਿ ਹੈਲੋ ਮੈਮ, ਕਿੱਦਾਂ ਤੁਸੀਂ? ਮੈਂ ਹੈਰਾਨ ਹੋ ਗਈ। ਜਿੱਦਾਂ ਹੀ ਮੈਂ ਉਹਦੇ ਵੱਲ ਦੇਖਿਆ ਤੇ ਜਗਦੀਪ ਮੈਨੂੰ ਦੇਖ ਕੇ ਮੁਸਕਰਾ ਰਿਹਾ ਸੀ। ਮੈਂ ਕਿਹਾ ਕਿ ਤੂੰ ਇੱਥੇ ਕੀ ਕਰ ਰਿਹਾ ਵਾਂ? ਤੈਨੂੰ ਤਾਂ ਕੈਨੇਡਾ ਵਿੱਚ ਹੀ ਰਹਿਣਾ ਚਾਹੀਦਾ ਸੀ। ਉਹਨੇ ਕਿਹਾ, ਮੈਂ ਡਰ ਕੇ ਇੱਦਾਂ ਉੱਥੇ ਤਾਂ ਨਹੀਂ ਰਹਿ ਸਕਦਾ, ਇੱਦਾਂ ਵੀ ਮੇਰੀ ਹਿਫਾਜ਼ਤ ਦੇ ਲਈ ਮੇਰੀ ਆਪਣੀ ਸਿਕਿਉਰਿਟੀ ਆ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੀ ਸੁਰੱਖਿਆ ਕਰੂੰਗੀ? ਮੈਂ ਉਹਦੇ ਵੱਲ ਦੇਖਣ ਲੱਗ ਪਈ ਤੇ ਕਹਿਣ ਲੱਗਾ, ਕਿਉਂ, ਤੂੰ ਤਾਂ ਕਹਿ ਰਹੀ ਸੀ ਕਿ ਮੇਰੀ ਹਿਫਾਜ਼ਤ ਕਰੂੰਗੀ, ਕਰਾਟੇ ਚੈਂਪੀਅਨ, ਹੁਣ ਕੀ ਹੋ ਗਿਆ, ਡਰ ਲੱਗ ਰਿਹਾ ਨਾ? ਮੈਂ ਕਿਹਾ, ਡਰ ਮੇਰੇ ਅੰਦਰ ਹੈ ਹੀ ਨਹੀਂ, ਮੈਨੂੰ ਤੇਰੀ ਇਹ ਜੌਬ ਮਨਜ਼ੂਰ ਆ, ਦੱਸ ਕਦੋਂ ਜੁਆਇਨ ਕਰਾਂ? ਉਹਨੇ ਕਿਹਾ ਕਿ ਹੁਣੇ, ਅੱਜ ਤੋਂ ਹੀ ਤੂੰ ਮੇਰੀ ਪੀਏ ਆ, ਜਦੋਂ ਤੱਕ ਮੇਰੇ ਉੱਪਰ ਖਤਰਾ ਨਹੀਂ ਟਲ ਜਾਂਦਾ ਤੂੰ ਮੇਰੇ ਘਰ ਹੀ ਰਹੂੰਗੀ, ਤੇਰੇ ਪੇਰੈਂਟਸ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ। ਮੈਂ ਹੱਸ ਕੇ ਕਿਹਾ ਕਿ ਨਹੀਂ, ਕੋਈ ਵੀ ਪ੍ਰੋਬਲਮ ਨਹੀਂ ਹੋਊਗੀ। ਮੈਂ ਜੋ ਚਾਹੁੰਦੀ ਸੀ ਉਹ ਮੈਨੂੰ ਮਿਲਣ ਵਾਲਾ ਸੀ। ਮੈਂ ਅੰਦਰੋਂ ਅੰਦਰ ਬਹੁਤ ਖੁਸ਼ ਸੀ। ਮੈਂ ਜਿਸ ਸੀਕਰੇਟ ਮਿਸ਼ਨ ਵਿੱਚ ਸੀ, ਉਹਦੇ ਲਈ ਮੈਨੂੰ ਜਗਦੀਪ ਦੇ ਕੋਲ ਰਹਿਣਾ ਬਹੁਤ ਜ਼ਰੂਰੀ ਸੀ ਤੇ ਇਹ ਸਭ ਕੁਝ ਪਲਾਨ ਦੇ ਮੁਤਾਬਕ ਸੀ। ਜਗਦੀਪ ਦੇ ਬਾਰ-ਬਾਰ ਮਿਲਣ ਨਾਲ ਮੈਨੂੰ ਕੋਈ ਇਤਰਾਜ਼ ਨਹੀਂ ਸੀ। ਇੱਕੋ ਹੀ ਫਲਾਈਟ, ਇੱਕ ਹੀ ਸੀਟ, ਆਸੇ-ਪਾਸੇ ਹੋਟਲ ਦੇ ਕਮਰੇ, ਸਾਰਾ ਪਲਾਨ ਸੀ ਤੇ ਜਗਦੀਪ ਮੇਰੇ ਜਾਲ ਵਿੱਚ ਫਸ ਗਿਆ ਸੀ। ਹਾਂ, ਅੱਜ ਦੀ ਫਲਾਈਟ ਉਹਨੇ ਹੀ ਬੁੱਕ ਕਰਵਾਈ ਸੀ। ਮੈਂ ਜਗਦੀਪ ਨੂੰ ਆਪਣੀ ਫਲਾਈਟ ਤੇ ਆਪਣੀ ਸੀਟ ਨੰਬਰ ਦੱਸ ਦਿੱਤੀ ਸੀ। ਸ਼ਾਇਦ ਉਹਨੇ ਜਾਣਬੁੱਝ ਕੇ ਹੀ ਮੇਰੇ ਲਾਗੇ ਵਾਲੀ ਸੀਟ ਨੂੰ ਬੁੱਕ ਕਰਵਾਇਆ ਸੀ ਤੇ ਹੁਣ ਉਹ ਸਭ ਮੈਨੂੰ ਮਿਲਣ ਵਾਲਾ ਸੀ ਜੋ ਮੈਂ ਚਾਹੁੰਦੀ ਸੀ। ਜਗਦੀਪ ਦੀ ਪੀਏ ਦੀ ਜੌਬ। ਜਗਦੀਪ ਨੂੰ ਮੇਰੀ ਸੱਚਾਈ ਦਾ ਪਤਾ ਨਹੀਂ ਸੀ। ਮੈਂ ਇਸ ਗੱਲ ਬਾਰੇ ਉਹਨੂੰ ਨਹੀਂ ਦੱਸੂੰਗੀ। ਪਰ ਜਦੋਂ ਮੈਂ ਜਗਦੀਪ ਦੇ ਘਰ ਗਈ ਤਾਂ ਜਗਦੀਪ ਨੇ ਆਪਣੇ ਘਰਦਿਆਂ ਦੇ ਨਾਲ ਮੈਨੂੰ ਮਿਲਵਾਇਆ ਤੇ ਕਿਹਾ ਕਿ ਇਹ ਮੇਰੀ ਪੀਏ ਆ, ਮੇਰੇ ਨਾਲ ਹੀ ਰਹੂਗੀ। ਉਹਦੇ ਪਾਪਾ ਇਸ ਗੱਲ ਤੋਂ ਪਰੇਸ਼ਾਨ ਲੱਗ ਰਹੇ ਸੀ ਕਿ ਇਸ ਦੇਸ਼ ਵਿੱਚ ਉਹਨੂੰ ਖਤਰਾ ਹੋਣ ਦੇ ਬਾਵਜੂਦ ਵੀ ਜਗਦੀਪ ਇੱਥੇ ਆ ਗਿਆ। ਮੈਂ ਨੋਟ ਕੀਤਾ ਕਿ ਉਹਦੀ ਮਾਂ ਤੇ ਭੈਣ ਇਸ ਗੱਲ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ ਕਿ ਜਗਦੀਪ ਇੱਥੇ ਰਹੇ, ਪਰ ਵਾਪਸ ਆ ਗਿਆ ਸੀ। ਮੈਂ ਜਗਦੀਪ ਦਾ ਇਨਫੋਰਮੇਸ਼ਨ ਲੈ ਚੁੱਕੀ ਸੀ। ਉਹਦੀ ਮਾਂ ਮਤਰੇਈ ਸੀ। ਉਹਦੀ ਸਕੀ ਮਾਂ ਦੇ ਨਾਲ ਉਹਦੇ ਪਾਪਾ ਦਾ ਤਲਾਕ ਹੋ ਗਿਆ ਸੀ, ਕਿਉਂਕਿ ਉਹਦੇ ਪਾਪਾ ਉਹਦੀ ਮਤਰੇਈ ਮਾਂ ਦੇ ਨਾਲ ਰਿਸ਼ਤਾ ਬਣਾ ਬੈਠੇ ਸੀ। ਤਲਾਕ ਦੇ ਬਾਅਦ ਉਸ ਔਰਤ ਦੇ ਨਾਲ ਵਿਆਹ ਕਰਵਾ ਲਿਆ ਸੀ, ਪਰ ਜਗਦੀਪ ਨੂੰ ਉਹਦੀ ਮਾਂ ਦੇ ਕੋਲ ਨਾ ਭੇਜ ਕੇ ਆਪਣੇ ਕੋਲ ਹੀ ਰੱਖ ਲਿਆ ਸੀ। ਜਗਦੀਪ ਨੇ ਮੈਨੂੰ ਇਹ ਸਾਰੀ ਗੱਲ ਆਪ ਹੀ ਦੱਸੀ ਸੀ। ਉਹਦੀ ਭੈਣ ਵੀ ਉਹਦੀ ਮਤਰੇਈ ਮਾਂ ਦੀ ਹੀ ਧੀ ਸੀ। ਜਗਦੀਪ ਉਸ ਵੇਲੇ 9 ਸਾਲ ਦਾ ਸੀ ਜਦੋਂ ਉਹਦੀ ਭੈਣ ਹੋਈ ਸੀ। ਦੋਨਾਂ ਭੈਣ ਭਰਾਵਾਂ ਦੇ ਵਿੱਚ ਸਿਰਫ 9 ਸਾਲ ਦਾ ਹੀ ਫਰਕ ਸੀ। ਮੈਂ ਕਿਹਾ ਕਿ ਤੇਰੀ ਮਤਰੇਈ ਮਾਂ ਇਸ ਗੱਲ ਤੋਂ ਖੁਸ਼ ਨਹੀਂ ਸੀ ਕਿ ਤੂੰ ਇੱਥੇ ਵਾਪਸ ਆ ਕੇ ਰਹੇ, ਇੱਦਾਂ ਮੈਂ ਮਹਿਸੂਸ ਕੀਤਾ। ਜਗਦੀਪ ਨੇ ਇਸ ਗੱਲ ਨੂੰ ਟਾਲ ਦਿੱਤਾ ਤੇ ਮੈਨੂੰ ਕੋਈ ਵੀ ਜਵਾਬ ਨਹੀਂ ਦਿੱਤਾ। ਕਹਿਣ ਲੱਗਾ, ਤਿਆਰ ਰਹੀਂ, ਮੈਂ ਆਪਣੀ ਸਕੀ ਮਾਂ ਦੇ ਨਾਲ ਤੈਨੂੰ ਮਿਲਵਾਊਂਗਾ। ਮੇਰਾ ਇੱਥੇ ਆਉਣਾ ਸ਼ਾਇਦ ਜਗਦੀਪ ਦੀ ਸਿਕਿਉਰਿਟੀ ਨੂੰ ਵੀ ਪਸੰਦ ਨਹੀਂ ਸੀ।
ਜਦੋਂ ਵੀ ਅਸੀਂ ਦੋਨੋਂ ਇੱਕੋ ਵੇਲੇ ਟਾਈਮ ਗੁਜ਼ਾਰਦੇ, ਇਕੱਠੇ ਰਹਿੰਦੇ, ਸਿਕਿਉਰਿਟੀ ਵਾਲੇ ਵੀ ਹਮੇਸ਼ਾ ਸਾਡੇ ਕੋਲ ਹੀ ਰਹਿੰਦੇ ਸੀ। ਮੇਰੇ ਤੇ ਨਜ਼ਰ ਰੱਖਦੇ ਸੀ, ਜਿੱਦਾਂ ਕਿ ਉਹਨਾਂ ਨੂੰ ਮੇਰੇ ਤੇ ਸ਼ੱਕ ਹੋਵੇ ਕਿ ਮੈਂ ਹੀ ਉਹ ਥ੍ਰੈਟ ਆ ਜੋ ਜਗਦੀਪ ਦੀ ਜਾਨ ਲੈਣਾ ਚਾਹੁੰਦੀ ਹਾਂ। ਜਗਦੀਪ ਮੈਨੂੰ ਆਪਣੀ ਮਾਂ ਦੇ ਨਾਲ ਮਿਲਾਉਣ ਲਈ ਲੈ ਗਿਆ। ਉਹਦੀ ਮਾਂ ਨੂੰ ਪਤਾ ਸੀ ਕਿ ਜਗਦੀਪ ਨੂੰ ਖਤਰਾ। ਉਹਦੀ ਸਕੀ ਮਾਂ ਨੇ ਦੁਬਾਰਾ ਕਦੀ ਵੀ ਵਿਆਹ ਨਹੀਂ ਕਰਵਾਇਆ ਸੀ ਤੇ ਵੱਖਰੇ ਅਪਾਰਟਮੈਂਟ ਵਿੱਚ ਰਹਿੰਦੀ ਸੀ। ਮੈਨੂੰ ਦੇਖ ਕੇ ਅਜੀਬ ਜਿਹੀਆਂ ਨਜ਼ਰਾਂ ਨਾਲ ਮੈਨੂੰ ਘੂਰ ਰਹੀ ਸੀ। ਮੈਂ ਕਿਹਾ ਕਿ ਮੈਂ ਤੁਹਾਨੂੰ ਮਾਂ ਪੁੱਤਾਂ ਨੂੰ ਥੋੜ੍ਹਾ ਇਕੱਲਿਆਂ ਨੂੰ ਟਾਈਮ ਦਿੰਦੀ ਹਾਂ, ਮੈਂ ਬਾਹਰ ਇੰਤਜ਼ਾਰ ਕਰਦੀ ਹਾਂ। ਇਹ ਕਿਹਾ ਕਿ ਮੈਂ ਬਾਹਰ ਆ ਗਈ। ਜਦੋਂ ਮੈਂ ਬਾਹਰ ਆਈ ਤਾਂ ਜਗਦੀਪ ਦੀ ਮਾਂ ਨੇ ਉਹਨੂੰ ਕਿਹਾ ਕਿ ਤੂੰ ਇਸ ਕੁੜੀ ਤੇ ਕਿੱਦਾਂ ਯਕੀਨ ਕਰ ਲਿਆ? ਤੈਨੂੰ ਇਹਦਾ ਬੈਕਗਰਾਉਂਡ ਚੈੱਕ ਕਰਨਾ ਚਾਹੀਦਾ, ਤੇਰੀ ਜਾਨ ਨੂੰ ਖਤਰਾ। ਮੈਂ ਤੇਰੇ ਥ੍ਰੈਟ ਮਿਲਣ ਤੋਂ ਬਾਅਦ ਇਹ ਕੁੜੀ ਤੈਨੂੰ ਮਿਲੀ ਸੀ, ਕਿਤੇ ਇਹਨੇ ਹੀ ਤੇਰੀ ਜਾਨ ਲੈਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ? ਤੂੰ ਬਹੁਤ ਹੀ ਭੋਲਾ, ਕਿਸੇ ਤੇ ਵੀ ਵਿਸ਼ਵਾਸ ਕਰ ਲੈਨਾ। ਉਹਦੀਆਂ ਅੱਖਾਂ ਵਿੱਚ ਇਹ ਲੁਕਿਆ ਹੋਇਆ। ਉਹ ਜਿਸ ਤਰ੍ਹਾਂ ਮੈਨੂੰ ਤੇ ਮੇਰੇ ਘਰ ਨੂੰ ਦੇਖ ਰਹੀ ਹੈ, ਕੁੜੀ ਕੁਝ ਜ਼ਿਆਦਾ ਹੀ ਚਲਾਕ ਨਜ਼ਰ ਆ ਰਹੀ ਹੈ। ਜਗਦੀਪ ਨੇ ਕਿਹਾ ਕਿ ਮੈਂ ਉਹਦਾ ਬੈਕਗਰਾਉਂਡ ਤਾਂ ਚੈੱਕ ਨਹੀਂ ਕੀਤਾ, ਪਰ ਮਾਂ, ਇਹ ਕੁੜੀ ਬਹੁਤ ਚੰਗੀ ਆ। ਮੈਂ ਉਹਨੂੰ ਚੰਗੀ ਤਰ੍ਹਾਂ ਕਹਿ ਸਕਦਾ ਕਿ ਉਹ ਬਹੁਤ ਹੀ ਹੱਸਮੁੱਖ ਤੇ ਮੈਂ ਇਹਦੇ ਨਾਲ ਬਹੁਤ ਖੁਸ਼ ਰਹਿੰਦਾ। ਉਹਦੀ ਮਾਂ ਨੇ ਮੈਨੂੰ ਰੋਟੀ ਤੇ ਬੁਲਾਇਆ ਸੀ, ਪਰ ਸ਼ਾਇਦ ਉਹਦੀ ਮਾਂ ਮੇਰੇ ਤੋਂ ਖੁਸ਼ ਨਹੀਂ ਸੀ। ਮੈਨੂੰ ਕੁਝ ਗੱਲਾਂ ਪੁੱਛਣ ਲੱਗੀ ਕਿ ਤੂੰ ਕਿੱਥੇ ਜੌਬ ਕਰਦੀ ਸੀ ਪਹਿਲਾਂ ਤੇ ਤੇਰੇ ਮੰਮੀ ਪਾਪਾ ਕੀ ਕਰਦੇ ਆ? ਮੈਂ ਕਿਹਾ ਮੇਰੇ ਮੰਮੀ ਪਾਪਾ ਪੁਲਿਸ ਇੰਸਪੈਕਟਰ ਆ ਤੇ ਥਾਣੇ ਸਟੇਸ਼ਨ ਵਿੱਚ ਪੋਸਟਡ ਆ। ਮੇਰੀ ਇਹ ਗੱਲ ਸੁਣ ਕੇ ਇੱਦਾਂ ਲੱਗਿਆ ਕਿ ਉਹਦੀ ਮਾਂ ਨੂੰ ਥੋੜ੍ਹਾ ਸੁੱਖ ਦਾ ਸਾਹ ਆਇਆ। ਮੈਂ ਕਿਹਾ ਕਿ ਮੇਰੀ ਮਾਂ ਸਰਕਾਰੀ ਸਕੂਲ ਵਿੱਚ ਟੀਚਰ ਆ, ਮੈਂ ਇੱਕ ਪ੍ਰਾਈਵੇਟ ਕੰਪਨੀ ਵਿੱਚ ਪੀਏ ਦੀ ਜੌਬ ਕਰਦੀ ਹਾਂ। ਸਰਕਾਰੀ ਜੌਬ ਦਾ ਤਾਂ ਡਿਪਰੈਸ਼ਨ ਲੈ ਹੀ ਰਹੀ ਹਾਂ। ਰੋਟੀ ਖਾਣ ਤੋਂ ਬਾਅਦ ਉਹਦੀ ਮਾਂ ਨੇ ਮੇਰੇ ਪੇਰੈਂਟਸ ਦਾ ਹੀ ਡਿਟੇਲ ਡਾਇਰੀ ਤੇ ਲਿਖਣ ਨੂੰ ਕਿਹਾ, ਜੋ ਮੈਂ ਲਿਖ ਦਿੱਤਾ ਸੀ। ਉਹਦੀ ਮਾਂ ਨੇ ਫਿਰ ਗਲੇ ਲਗਾ ਲਿਆ ਸੀ। ਸ਼ਾਇਦ ਉਹਦੀ ਮਾਂ ਸੁਣ ਕੇ ਖੁਸ਼ ਹੋ ਗਈ ਸੀ ਕਿ ਮੇਰੇ ਪਾਪਾ ਇੱਕ ਪੁਲਿਸ ਵਾਲੇ, ਨਹੀਂ ਤਾਂ ਮੈਨੂੰ ਉਹ ਕ੍ਰਿਮੀਨਲ ਹੀ ਸਮਝ ਰਹੀ ਸੀ। ਵਾਪਸ ਜਾਂਦੇ ਵਕਤ ਜਗਦੀਪ ਨੇ ਕਿਹਾ ਕਿ ਮੇਰੀ ਮਾਂ ਦੀਆਂ ਗੱਲਾਂ ਦਾ ਬੁਰਾ ਨਾ ਮੰਨੀਂ, ਉਹ ਵਿਚਾਰੀ ਬਹੁਤ ਡਰੀ ਹੋਈ ਰਹਿੰਦੀ ਆ, ਮੇਰੇ ਇਲਾਵਾ ਉਹਦਾ ਕੋਈ ਵੀ ਨਹੀਂ। ਮੈਂ ਮੁਸਕਰਾ ਕੇ ਕਿਹਾ ਕਿ ਜਗਦੀਪ, ਮੈਂ ਸਮਝ ਸਕਦੀ ਹਾਂ, ਪਰ ਅੱਜ ਮੈਂ ਤੈਨੂੰ ਇੱਕ ਵਾਅਦਾ ਕਰਦੀ ਹਾਂ, ਕਦੀ ਵੀ ਮੌਤ ਤੇਰੇ ਕੋਲ ਆਵੇ, ਉਸ ਤੋਂ ਪਹਿਲਾਂ ਮੈਨੂੰ ਹੀ ਆ ਜਾਵੇ, ਆਪਣੀ ਜਾਨ ਤੇ ਖੇਡ ਕੇ ਮੈਂ ਤੇਰੀ ਜਾਨ ਬਚਾਊਂਗੀ। ਮੇਰੀ ਗੱਲ ਸੁਣ ਕੇ ਜਗਦੀਪ ਸੈਡ ਜਿਹਾ ਹੋ ਗਿਆ ਤੇ ਆਪਣੇ ਆਪ ਨੂੰ ਰੋਕ ਨਾ ਸਕਿਆ ਤੇ ਮੇਰੇ ਬੁੱਲ੍ਹਾਂ ਵਿੱਚ ਬੁੱਲ੍ਹ ਪਾ ਕੇ ਕਿਸ ਕਰਨ ਲੱਗ ਪਿਆ। ਮੈਂ ਬਹੁਤ ਘਬਰਾ ਗਈ ਸੀ। ਮੈਂ ਫਟਾਫਟ ਜਗਦੀਪ ਨੂੰ ਆਪਣੇ ਤੋਂ ਵੱਖ ਕੀਤਾ। ਮੈਂ ਕਿਹਾ, ਇਹ ਕੀ ਕਿਆ ਕਰ ਰਿਹਾ ਜਗਦੀਪ, ਇਹ ਸਹੀ ਨਹੀਂ ਆ, ਮੈਂ ਤੇਰੀ EMPLOYEE ਆ। ਮੇਰੀ ਧੜਕਣ ਬਹੁਤ ਵੱਧ ਗਈ ਸੀ। ਮੈਂ ਹੈਰਾਨ ਹੋ ਗਈ ਸੀ। ਜਗਦੀਪ ਨੇ ਉਸ ਵਕਤ ਮੈਨੂੰ ਛੱਡ ਦਿੱਤਾ, ਪਰ ਘਰ ਆਉਣ ਤੋਂ ਬਾਅਦ ਉਹਨੇ ਮੇਰਾ ਹੱਥ ਲਿਆ ਤੇ ਕਹਿਣ ਲੱਗਾ, "ਪੂਜਾ, ਮੈਂ ਤੈਨੂੰ ਪਿਆਰ ਕਰਨ ਲੱਗ ਗਿਆ, ਕੀ ਕਰਾਂ?" ਉਹਨੇ ਮੇਰੇ ਫਿਰ ਬੁੱਲ੍ਹਾਂ ਵਿੱਚ ਬੁੱਲ੍ਹ ਪਾ ਕੇ ਜ਼ੋਰ ਨਾਲ ਕਿਸ ਕੀਤੀ। ਮੈਂ ਕਿਹਾ, "ਦੇਖ ਜਗਦੀਪ, ਏਦਾਂ ਨਾ ਕਰ, ਇਹ ਸਹੀ ਨਹੀਂ ਆ।" ਉਹਨੇ ਕਿਹਾ, "ਪਿਆਰ ਵਿੱਚ ਸਭ ਕੁਝ ਜਾਇਜ਼ ਹੁੰਦਾ। ਮੈਂ ਜਿਸ ਕੁੜੀ ਦੀ ਤਲਾਸ਼ ਕਰ ਰਿਹਾ ਸੀ, ਉਹ ਤੂੰ ਹੀ ਆ, ਮੇਰੇ ਨਾਲ ਵਿਆਹ ਕਰਵਾ ਲੈ।" ਉਸ ਤੋਂ ਬਾਅਦ ਮੈਂ ਉਹਦੇ ਨਾਲ ਵਿਆਹ ਕਰਾਉਣ ਲਈ ਹਾਂ ਕਰ ਦਿੱਤੀ, ਪਰ ਹਸਪਤਾਲ ਵਿੱਚ ਮੇਰੀ ਅੱਜ ਜ਼ਿੰਦਗੀ ਮੌਤ ਨਾਲ ਲੜ ਰਹੀ ਸੀ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਇੱਕ ਪ੍ਰਾਈਵੇਟ ਵਾਰਡ ਵਿੱਚ ਸੀ। ਨਰਸ ਮੈਨੂੰ ਦੇਖਦੇ ਹੋਏ ਕਹਿ ਰਹੀ ਸੀ ਕਿ ਮੈਂ ਹੁਣੇ ਹੀ ਜਗਦੀਪ ਨੂੰ ਬੁਲਾਉਂਦੀ ਹਾਂ। ਮੈਂ ਦੇਖਿਆ ਕਿ ਜਗਦੀਪ ਸੁੱਤਾ ਪਿਆ ਸੀ। ਮੈਂ ਕਿਹਾ, "ਨਰਸ, ਮੇਰੇ ਘਰ ਵਾਲੇ ਨੂੰ ਨਾ ਉਠਾਇਓ, ਉਹਨਾਂ ਨੂੰ ਆਰਾਮ ਕਰਨ ਦਿਓ।" ਨਰਸ ਨੇ ਕਿਹਾ, "ਪਰ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਹੋਸ਼ ਆਉਣ ਤੇ ਹੀ ਉਹਨਾਂ ਨੂੰ ਉਠਾ ਦੇਵਾਂ।" ਮੈਂ ਕਿਹਾ, "ਕੋਈ ਗੱਲ ਨਹੀਂ, ਥੋੜ੍ਹੀ ਦੇਰ ਬਾਅਦ ਉਠਾ ਦਿਓ।" ਉਹ ਮੇਰਾ ਚੈੱਕਅਪ ਕਰਨ ਲੱਗ ਪਈ ਤੇ ਫਿਰ ਮੇਰੇ ਲਈ ਖਾਣ ਲਈ ਕੁਝ ਮੰਗਵਾ ਦਿੱਤਾ। ਹੌਲੀ-ਹੌਲੀ ਮੈਨੂੰ ਖਵਾਉਣ ਲੱਗ ਪਈ। ਮੈਂ ਟਾਈਮ ਦੇਖਿਆ ਤਾਂ ਸ਼ਾਮ ਦੇ 6 ਵੱਜ ਗਏ ਸੀ। ਸ਼ਾਇਦ ਕੱਲ੍ਹ ਰਾਤ ਤੋਂ ਹੀ ਮੈਂ ਬੇਹੋਸ਼ ਸੀ। ਇੱਕ ਦਿਨ ਹੋ ਗਿਆ ਸੀ। ਮੇਰੀ ਸੁਹਾਗਰਾਤ ਤਾਂ ਇਸ ਹਸਪਤਾਲ ਵਿੱਚ ਹੀ ਗੁਜ਼ਰ ਗਈ ਸੀ। ਮੈਂ ਕੱਲ੍ਹ ਰਾਤ ਦੇ ਬਾਰੇ ਸੋਚਣ ਲੱਗ ਪਈ। ਨਰਸ ਨੇ ਕਹਿ ਦਿੱਤਾ ਕਿ ਕੋਈ ਜ਼ਰੂਰਤ ਹੋਵੇ ਤਾਂ ਮੈਨੂੰ ਬੁਲਾ ਲਿਓ। ਨਰਸ ਉੱਥੋਂ ਚਲੀ ਗਈ ਸੀ। ਥੋੜ੍ਹੀ ਦੇਰ ਬਾਅਦ ਜਗਦੀਪ ਦੀ ਨੀਂਦ ਖੁੱਲ੍ਹੀ ਤਾਂ ਉਹ ਫਟਾਫਟ ਮੇਰੇ ਕੋਲ ਆ ਗਿਆ। ਮੇਰਾ ਹੱਥ ਫੜ ਕੇ ਕਹਿਣ ਲੱਗਾ ਕਿ ਤੈਨੂੰ ਕਦੋਂ ਹੋਸ਼ ਆਈ? ਮੈਂ ਤਾਂ ਨਰਸ ਨੂੰ ਕਿਹਾ ਸੀ ਕਿ ਮੈਨੂੰ ਜਗਾ ਦਿਓ, ਉਹਨੇ ਮੈਨੂੰ ਜਗਾਇਆ ਕਿਉਂ ਨਹੀਂ? ਮੈਂ ਕਿਹਾ, "ਪਰੇਸ਼ਾਨ ਨਾ ਹੋਵੋ, ਮੈਂ ਹੀ ਉਹਨੂੰ ਮਨ੍ਹਾ ਕੀਤਾ ਸੀ ਕਿ ਤੁਹਾਨੂੰ ਸੌਣ ਦੇਣ, ਤੁਸੀਂ ਵਿਚਾਰੇ ਪਤਾ ਨਹੀਂ ਕਦੋਂ ਦੇ ਸੁੱਤੇ ਨਹੀਂ ਹੋਵੋਗੇ।" ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਹਿਣ ਲੱਗਾ, "ਤੂੰ ਏਦਾਂ ਕਿਉਂ ਕੀਤਾ? ਮੇਰੇ ਲਈ ਆਪਣੀ ਜਾਨ ਖਤਰੇ ਵਿੱਚ ਪਾ ਦਿੱਤੀ।" ਇੰਨੇ ਨੂੰ ਪੁਲਿਸ ਵਾਲੇ ਵੀ ਅੰਦਰ ਆ ਗਏ ਸੀ। ਉਹਨਾਂ ਨੇ ਮੇਰਾ ਬਿਆਨ ਲੈਣਾ ਸੀ। ਚਾਦਰ ਤੇ ਜੋ ਖੂਨ ਲੱਗਿਆ ਸੀ, ਉਹ ਮੇਰੀ ਪਵਿੱਤਰਤਾ ਦੀ ਨਿਸ਼ਾਨੀ ਨਹੀਂ ਸੀ, ਬਲਕਿ ਮੈਨੂੰ ਗੋਲੀ ਲੱਗੀ ਸੀ। ਜਦੋਂ ਜਗਦੀਪ ਮੈਨੂੰ ਪਿਆਰ ਕਰ ਰਿਹਾ ਸੀ ਤੇ ਉਸ ਵਕਤ ਮੇਰੇ ਕਮਰੇ ਵਿੱਚ ਕੁਝ ਹਮਲਾਵਰ ਆ ਗਏ ਸੀ ਤੇ ਪੂਰਾ ਫਲੋਰ ਜਗਦੀਪ ਦਾ ਸੀ ਤੇ ਉਹਨੇ ਦਰਵਾਜ਼ਾ ਵੀ ਬੰਦ ਨਹੀਂ ਕੀਤੇ ਸੀ, ਕਿਉਂਕਿ ਕੋਈ ਵੀ ਕਿਸੇ ਵੇਲੇ ਕਮਰੇ ਵਿੱਚ ਬਿਨਾਂ ਇਜਾਜ਼ਤ ਦੇ ਨਹੀਂ ਆ ਸਕਦਾ ਸੀ। ਹਮਲਾਵਰ ਜਾਣ ਪਹਿਚਾਣ ਦੇ ਸੀ, ਇਸ ਲਈ ਸਿਕਿਉਰਿਟੀ ਵਾਲਿਆਂ ਨੇ ਉਹਨਾਂ ਦੀ ਤਲਾਸ਼ੀ ਨਹੀਂ ਲਈ। ਉਹਨਾਂ ਨੂੰ ਲੱਗਿਆ ਕਿ ਥ੍ਰੈਟ ਬਾਹਰੋਂ ਆਉਣਗੇ। ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਅੰਦਰ ਦੇ ਬੰਦੇ ਹੀ ਇਹਦੇ ਵਿੱਚ ਹੱਥ ਹੋਊਗਾ। ਜਗਦੀਪ ਮੇਰੇ ਉੱਪਰ ਚੜ੍ਹ ਕੇ ਮੈਨੂੰ ਪਿਆਰ ਕਰ ਰਿਹਾ ਸੀ। ਮੇਰੀ ਨਜ਼ਰ ਸਾਹਮਣੇ ਹਮਲਾਵਰਾਂ ਤੇ ਪਈ ਤੇ ਉਹਦੇ ਹੱਥ ਵਿੱਚ ਬੰਦੂਕ ਸੀ। ਮੈਂ ਫਟਾਫਟ ਜਗਦੀਪ ਨੂੰ ਉੱਪਰੋਂ ਧੱਕਾ ਮਾਰ ਦਿੱਤਾ ਤਾਂ ਕਿ ਗੋਲੀ ਉਹਨੂੰ ਨਾ ਲੱਗੇ। ਮੈਂ ਸਰ੍ਹਾਣੇ ਦੇ ਥੱਲੇ ਆਪਣੀ ਰਿਵਾਲਵਰ ਕੱਢ ਲਈ ਤੇ ਦੋ ਗੋਲੀਆਂ ਨਾਲ ਹੀ ਚਲਾ ਦਿੱਤੀਆਂ। ਇੱਕ ਗੋਲੀ ਮੈਨੂੰ ਲੱਗੀ, ਦੂਸਰੀ ਉਹਦੀ ਮਤਰੇਈ ਮਾਂ ਸੀ, ਉਹਨੂੰ ਲੱਗੀ ਸੀ। ਮੈਂ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਮੈਂ ਇੱਕ ਸੀਕਰੇਟ ਏਜੰਟ ਹਾਂ ਤੇ ਦੀ ਹਿਫਾਜ਼ਤ ਦੇ ਲਈ ਮੈਨੂੰ ਡਿਊਟੀ ਮਿਲ ਗਈ ਸੀ, ਕਿਉਂਕਿ ਪੁਲਿਸ ਦਾ ਸ਼ੱਕ ਸੀ ਕਿ ਹਮਲਾਵਰ ਬਾਹਰ ਦਾ ਨਹੀਂ, ਘਰੋਂ ਹੀ ਆ ਕੋਈ। ਅੱਜ ਜਗਦੀਪ ਦੀ ਮਤਰੇਈ ਮਾਂ ਨੇ ਉਹਦੇ ਪਾਪਾ ਦੀ ਦੌਲਤ ਲੈਣ ਦੇ ਲਈ ਉਹਦੇ ਨਾਲ ਵਿਆਹ ਕਰਵਾ ਲਿਆ ਸੀ, ਪਰ ਸਭ ਕੁਝ ਜਗਦੀਪ ਦੇ ਨਾਮ ਹੋਣ ਜਾ ਰਿਹਾ ਸੀ, ਜਿਹਦੇ ਕਰਕੇ ਉਹਨੇ ਜਗਦੀਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਦਰਅਸਲ ਉਹ ਨਫ਼ਰਤ ਦਾ ਕਰਕੇ ਸਾਨੂੰ ਦੋਨਾਂ ਨੂੰ ਮਾਰ ਦੇਣਾ ਚਾਹੁੰਦੀ ਸੀ ਤਾਂ ਕਿ ਸਾਰੀ ਜਾਇਦਾਦ ਤੇ ਉਹਦੀ ਕੁੜੀ ਨੂੰ ਹੀ ਮਿਲ ਜਾਵੇ। ਇੱਦਾਂ ਨਹੀਂ ਸੀ ਕਿ ਉਹਦੀ ਕੁੜੀ ਨੂੰ ਕੁਝ ਨਹੀਂ ਮਿਲਿਆ ਸੀ। ਉਹਦੇ ਪਾਪਾ ਨੇ ਕਾਫੀ ਸਾਰੇ ਪੈਸੇ, ਇੱਕ ਵੱਡਾ ਘਰ, ਕੁਝ ਸਟੋਰ ਉਹਦੀ ਕੁੜੀ ਦੇ ਨਾਮ ਵੀ ਕਰ ਦਿੱਤੇ ਸੀ, ਪਰ ਬਾਕੀ ਸਭ ਕੁਝ ਜਗਦੀਪ ਦੇ ਨਾਮ ਹੀ ਕਰਾਉਣਾ ਚਾਹੁੰਦੇ ਸੀ। ਜਗਦੀਪ ਨੂੰ ਪਤਾ ਸੀ ਕਿ ਮੈਂ ਸੀਕਰੇਟ ਏਜੰਟ ਹਾਂ, ਉਹਦੀ ਸੁਰੱਖਿਆ ਦੇ ਲਈ ਇੱਥੇ ਆਈ ਸੀ, ਤਾਂ ਉਹਨੂੰ ਸਮਝ ਆ ਗਿਆ ਸੀ ਕਿ ਮੈਂ ਉਹਨੂੰ ਗੋਲੀ ਨਹੀਂ ਲੱਗਣ ਦੇਵਾਂਗੀ ਤੇ ਆਪਣੇ ਤੇ ਲਗਾ ਲਈ ਸੀ। ਮੈਂ ਤਾਂ ਬਸ ਆਪਣੀ ਡਿਊਟੀ ਕਰ ਰਹੀ ਸੀ, ਪਰ ਉਸ ਤੋਂ ਬਾਅਦ ਮੈਂ ਇਹ ਨੌਕਰੀ ਛੱਡ ਦਿੱਤੀ ਸੀ ਤੇ ਜਗਦੀਪ ਦੇ ਬਿਜ਼ਨਸ ਵਿੱਚ ਮਦਦ ਕਰਨ ਲੱਗੀ ਸੀ। ਜਗਦੀਪ ਦੇ ਪਾਪਾ ਨੇ ਉਹਦੀ ਅਸਲੀ ਮਾਂ ਨੂੰ ਘਰ ਲੈ ਆਂਦਾ ਸੀ ਤੇ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਕਿ ਇੱਕ ਧੋਖੇਬਾਜ਼ ਔਰਤ ਦੇ ਚੱਕਰ ਵਿੱਚ ਪੈ ਕੇ ਉਹਨੇ ਇੱਕ ਪਿਆਰ ਕਰਨ ਵਾਲੀ ਘਰ ਵਾਲੀ ਨੂੰ ਆਪਣੇ ਤੋਂ ਦੂਰ ਕਰ ਲਿਆ ਸੀ। ਇਹ ਮੇਰਾ ਇਹੀ ਮਿਸ਼ਨ ਇੱਦਾਂ ਦਾ ਸੀ ਜਿਹਨੇ ਮੇਰੀ ਜ਼ਿੰਦਗੀ ਹਮੇਸ਼ਾ ਦੇ ਲਈ ਬਦਲ ਦਿੱਤੀ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਵਧੀਆ ਜਿਹੀ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।